Bishnoi, gangster Lawrence Bishnoi ਨੂੰ ਸੈਸ਼ਨ ਜੱਜ ਜਿਹੜਾ ਹੁਸ਼ਿਆਰਪੁਰ ਐਡੀਸ਼ਨਲ ਸੈਸ਼ਨ ਜੱਜ ਨੇ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। 2019 ਦਾ ਇਹ ਮਾਮਲਾ ਹੈ, ਜਦੋਂ ਇੱਕ ਸੇਵਾ ਮੁਕਤ ਫੌਜੀ ਜੋ ਸ਼ਰਾਬ ਠੇਕੇਦਾਰ ਦੀ ਕੋਠੀ ਤੇ ਤੈਨਾਤ ਸੀਗਾ ਤੇ ਅਚਾਨਕ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਦੇ ਜਿਹੜੀ ਹੈ ਇੱਕ ਗੋਲੀ ਗਿੱਟੇ ਦੇ ਵਿੱਚ ਵੱਜੀ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦਾ ਇਲਾਜ ਹੋਇਆ। ਪਰ ਇਸ ਪੂਰੇ ਮਾਮਲੇ ਦੇ ਵਿੱਚ Lawrence Bishnoi ਸਮੇਤ ਜਿਹੜੇ ਪੰਜ ਹੋਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ Lawrence Bishnoi ਨੂੰ ਇਸ ਹੁਸ਼ਿਆਰਪੁਰ ਦੇ ਸੈਸ਼ਨ ਜਿਹੜੇ ਨੇ ਜੱਜ ਵੱਲੋਂ, ਐਡੀਸ਼ਨਲ ਸੈਸ਼ਨ ਜੱਜ ਵੱਲੋਂ ਜਿਹੜੇ ਨੇ ਬਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ 6 ਹੋਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਹੜੇ ਮਾਮਲੇ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਬਰੀ ਕਰ ਦਿੱਤਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2019 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ Lawrence Bishnoi ਨੂੰ ਅਦਾਲਤ ਨੇ ਬਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਦਾ ਨਾਮ ਜਿਹੜਾ ਹੈ ਮਲਕੀਅਤ ਹੈ, ਜਿਸ ਨੂੰ 2019 ਦੇ ਵਿੱਚ ਜਿਹੜੇ ਨੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਪਰਮਜੀਤ ਸਿੰਘ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਸਿਵਲ ਹਸਪਤਾਲ ਗਏ ਤੇ ਉੱਥੇ ਡਾਕਟਰਾਂ ਤੇ ਐਮਐਲਓ ਪ੍ਰਾਪਤ ਕਰਕੇ ਜਿਹੜੀ ਹੈ ਜ਼ਖਮੀਆਂ ਦੀ ਤੰਦਰੁਸਤ ਜਾਂਚ ਕੀਤੀ ਤੇ ਨਾਲ ਹੀ ਉਹਨਾਂ ਦਾ ਬਿਆਨ ਲਿੱਤਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਰੇਸ਼ ਅਗਰਵਾਲ ਠੇਕੇਦਾਰ ਜਿਹੜੇ ਨੇ ਉਸ ਦੀ ਕੋਠੀ ਨੰਬਰ 13R ਤੇ ਮਾਡਲ ਟਾਊਨ ਜਿਹੜਾ ਹੈ ਹੁਸ਼ਿਆਰਪੁਰ ਵਿਖੇ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਜਿਹੜਾ ਵਿਅਕਤੀ ਤੈਨਾਤ ਸੀ। ਸ਼ਾਮ ਲਗਭਗ 6:30 ਵਜੇ ਉਹ ਜਦੋਂ ਡਿਊਟੀ ਤੇ ਚਲਾ ਗਿਆ, ਉਸਨੇ ਜਿਹੜੇ ਘਰ ਦਾ ਗੇਟ ਬੰਦ ਕਰ ਦਿੱਤਾ ਤਾਂ ਸਾਹਮਣੋਂ ਡਿਊਟੀ ਤੇ ਨਰੇਸ਼ ਜਿਹੜਾ ਹੈ ਉਹ ਵਿਹੜੇ ਵਿੱਚ ਉਸ ਵੇਲੇ ਸ਼ਾਮਿਲ ਸੀਗਾ, ਜਦੋਂ 7:30 ਵਜੇ ਦੇ ਕਰੀਬ ਜਿਹੜੇ ਨੇ ਅਚਾਨਕ ਹੀ ਬਾਹਰੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈਆਂ ਗਈਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਗੋਲੀ ਉਸ ਦੇ ਜਿਹੜੇ ਖੱਬੇ ਗਿੱਟੇ ਤੇ ਵੱਜੀ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼ਿਕਾਇਤਕਰਤਾ ਨੇ ਜਿਹੜੇ ਅਲਾਰਮ ਵਜਾਇਆ ਅਤੇ ਨਰੇਸ਼ ਅਗਰਵਾਲ ਬਾਹਰ ਆਇਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਮਲਾਵਰ ਗੋਲੀਬਾਰੀ ਕਰਨ ਤੋਂ ਬਾਅਦ ਜਿਹੜੇ ਨੇ ਉੱਥੋਂ ਭੱਜ ਗਏ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਸ਼ਿਕਾਇਤਕਰਤਾ ਨੇ ਇਸ ਵਿਅਕਤੀ ਨੂੰ ਜੋ ਜ਼ਖਮੀ ਹੋਇਆ ਸੀ, ਸਿਕਿਉਰਿਟੀ ਗਾਰਡ ਦਾ ਕੰਮ ਤੇ ਤੈਨਾਤ ਸੀ, ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ 2019 ਤੋਂ ਇਹ ਮਾਮਲਾ ਚੱਲ ਰਿਹਾ ਸੀ, ਜਿਸ ਦੇ ਵਿੱਚ Advocate Pankaj Bedi ਜਿਹੜੇ ਨੇ ਉਹ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਐਡਵੋਕੇਟ ਜਿਹੜੇ ਨੇ ਪੰਕਜ ਬੇਦੀ, ਉਹਨਾਂ ਨੇ ਇਹ ਦੱਸਿਆ ਕਿ 2019 ਦੇ ਵਿੱਚ ਮਾਮਲੇ ਦੇ ਵਿੱਚ ਜਿਹੜਾ ਹੁਣ Lawrence Bishnoi ਨੂੰ ਕੋਰਟ ਐਡੀਸ਼ਨਲ ਸੈਸ਼ਨ ਕੁਝ ਕੋਰਟ ਜਿਹੜੇ ਨੇ ਹੁਸ਼ਿਆਰਪੁਰ ਦੇ ਵੱਲੋਂ ਜਿਹੜੀ ਹੈ ਹੁਣ ਬਰੀ ਕਰ ਦਿੱਤਾ ਗਿਆ।
ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Lawrence Bishnoi, ਗੈਂਗਸਟਰ Lawrence Bishnoi ਨੂੰ ਅੱਜ ਸੈਸ਼ਨ ਜੱਜ ਜਿਹੜੇ ਹੁਸ਼ਿਆਰਪੁਰ ਐਡੀਸ਼ਨਲ ਸੈਸ਼ਨ ਜੱਜ ਨੇ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। 2019 ਦਾ ਇਹ ਮਾਮਲਾ ਹੈ, ਜਦੋਂ ਇੱਕ ਸੇਵਾ ਮੁਕਤ ਫੌਜੀ ਜੋ ਸ਼ਰਾਬ ਠੇਕੇਦਾਰ ਦੀ ਕੋਠੀ ਤੇ ਤੈਨਾਤ ਸੀਗਾ ਤੇ ਅਚਾਨਕ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸਦੇ ਜਿਹੜੀ ਹੈ ਇੱਕ ਗੋਲੀ ਗਿੱਟੇ ਦੇ ਵਿੱਚ ਵੱਜੀ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦਾ ਇਲਾਜ ਹੋਇਆ। ਪਰ ਇਸ ਪੂਰੇ ਮਾਮਲੇ ਦੇ ਵਿੱਚ Lawrence Bishnoi ਸਮੇਤ ਜਿਹੜੇ ਪੰਜ ਹੋਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ Lawrence Bishnoi ਨੂੰ ਇਸ ਹੁਸ਼ਿਆਰਪੁਰ ਦੇ ਸੈਸ਼ਨ ਜਿਹੜੇ ਨੇ ਜੱਜ ਵੱਲੋਂ, ਐਡੀਸ਼ਨਲ ਸੈਸ਼ਨ ਜੱਜ ਵੱਲੋਂ ਜਿਹੜੇ ਨੇ ਬਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ 6 ਹੋਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਹੜੇ ਮਾਮਲੇ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਬਰੀ ਕਰ ਦਿੱਤਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2019 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ Lawrence Bishnoi ਨੂੰ ਅਦਾਲਤ ਨੇ ਬਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਦਾ ਨਾਮ ਜਿਹੜਾ ਹੈ ਮਲਕੀਅਤ ਹੈ, ਜਿਸ ਨੂੰ 2019 ਦੇ ਵਿੱਚ ਜਿਹੜੇ ਨੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਪਰਮਜੀਤ ਸਿੰਘ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਸਿਵਲ ਹਸਪਤਾਲ ਗਏ ਤੇ ਉੱਥੇ ਡਾਕਟਰਾਂ ਤੇ ਐਮਐਲਓ ਪ੍ਰਾਪਤ ਕਰਕੇ ਜਿਹੜੀ ਹੈ ਜ਼ਖਮੀਆਂ ਦੀ ਤੰਦਰੁਸਤ ਜਾਂਚ ਕੀਤੀ ਤੇ ਨਾਲ ਹੀ ਉਹਨਾਂ ਦਾ ਬਿਆਨ ਲਿੱਤਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਰੇਸ਼ ਅਗਰਵਾਲ ਠੇਕੇਦਾਰ ਜਿਹੜੇ ਨੇ ਉਸ ਦੀ ਕੋਠੀ ਨੰਬਰ 13R ਤੇ ਮਾਡਲ ਟਾਊਨ ਜਿਹੜਾ ਹੈ ਹੁਸ਼ਿਆਰਪੁਰ ਵਿਖੇ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਜਿਹੜਾ ਵਿਅਕਤੀ ਤੈਨਾਤ ਸੀ। ਸ਼ਾਮ ਲਗਭਗ 6:30 ਵਜੇ ਉਹ ਜਦੋਂ ਡਿਊਟੀ ਤੇ ਚਲਾ ਗਿਆ, ਉਸਨੇ ਜਿਹੜੇ ਘਰ ਦਾ ਗੇਟ ਬੰਦ ਕਰ ਦਿੱਤਾ ਤਾਂ ਸਾਹਮਣੋਂ ਡਿਊਟੀ ਤੇ ਨਰੇਸ਼ ਜਿਹੜਾ ਹੈ ਉਹ ਵਿਹੜੇ ਵਿੱਚ ਉਸ ਵੇਲੇ ਸ਼ਾਮਿਲ ਸੀਗਾ, ਜਦੋਂ 7:30 ਵਜੇ ਦੇ ਕਰੀਬ ਜਿਹੜੇ ਨੇ ਅਚਾਨਕ ਹੀ ਬਾਹਰੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈਆਂ ਗਈਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਗੋਲੀ ਉਸ ਦੇ ਜਿਹੜੇ ਖੱਬੇ ਗਿੱਟੇ ਤੇ ਵੱਜੀ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼ਿਕਾਇਤਕਰਤਾ ਨੇ ਜਿਹੜੇ ਅਲਾਰਮ ਵਜਾਇਆ ਅਤੇ ਨਰੇਸ਼ ਅਗਰਵਾਲ ਬਾਹਰ ਆਇਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਮਲਾਵਰ ਗੋਲੀਬਾਰੀ ਕਰਨ ਤੋਂ ਬਾਅਦ ਜਿਹੜੇ ਨੇ ਉੱਥੋਂ ਭੱਜ ਗਏ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਸ਼ਿਕਾਇਤਕਰਤਾ ਨੇ ਇਸ ਵਿਅਕਤੀ ਨੂੰ ਜੋ ਜ਼ਖਮੀ ਹੋਇਆ ਸੀ, ਸਿਕਿਉਰਿਟੀ ਗਾਰਡ ਦਾ ਕੰਮ ਤੇ ਤੈਨਾਤ ਸੀ, ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ 2019 ਤੋਂ ਇਹ ਮਾਮਲਾ ਚੱਲ ਰਿਹਾ ਸੀ, ਜਿਸ ਦੇ ਵਿੱਚ Advocate Pankaj Bedi ਜਿਹੜੇ ਨੇ ਉਹ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਐਡਵੋਕੇਟ ਜਿਹੜੇ ਨੇ ਪੰਕਜ ਬੇਦੀ, ਉਹਨਾਂ ਨੇ ਇਹ ਦੱਸਿਆ ਕਿ 2019 ਦੇ ਵਿੱਚ ਮਾਮਲੇ ਦੇ ਵਿੱਚ ਜਿਹੜਾ ਹੈ ਹੁਣ Lawrence Bishnoi ਨੂੰ ਕੋਰਟ ਐਡੀਸ਼ਨਲ ਸੈਸ਼ਨ ਕੋਰਟ ਜਿਹੜੇ ਨੇ ਹੁਸ਼ਿਆਰਪੁਰ ਦੇ ਵੱਲੋਂ ਜਿਹੜੀ ਹੈ ਹੁਣ ਬਰੀ ਕਰ ਦਿੱਤਾ ਗਿਆ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera TV ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Lawrence Bishnoi, ਗੈਂਗਸਟਰ Lawrence Bishnoi ਨੂੰ ਅੱਜ ਸੈਸ਼ਨ ਜੱਜ ਜਿਹੜੇ ਹੁਸ਼ਿਆਰਪੁਰ ਐਡੀਸ਼ਨਲ ਸੈਸ਼ਨ ਜੱਜ ਨੇ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। 2019 ਦਾ ਇਹ ਮਾਮਲਾ ਹੈ, ਜਦੋਂ ਇੱਕ ਸੇਵਾ ਮੁਕਤ ਫੌਜੀ ਜੋ ਸ਼ਰਾਬ ਠੇਕੇਦਾਰ ਦੀ ਕੋਠੀ ਤੇ ਤੈਨਾਤ ਸੀਗਾ ਤੇ ਅਚਾਨਕ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸਦੇ ਜਿਹੜੀ ਹੈ ਇੱਕ ਗੋਲੀ ਗਿੱਟੇ ਦੇ ਵਿੱਚ ਵੱਜੀ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦਾ ਇਲਾਜ ਹੋਇਆ। ਪਰ ਇਸ ਪੂਰੇ ਮਾਮਲੇ ਦੇ ਵਿੱਚ Lawrence Bishnoi ਸਮੇਤ ਜਿਹੜੇ ਪੰਜ ਹੋਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ Lawrence Bishnoi ਨੂੰ ਇਸ ਹੁਸ਼ਿਆਰਪੁਰ ਦੇ ਸੈਸ਼ਨ ਜਿਹੜੇ ਨੇ ਜੱਜ ਵੱਲੋਂ, ਐਡੀਸ਼ਨਲ ਸੈਸ਼ਨ ਜੱਜ ਵੱਲੋਂ ਜਿਹੜੇ ਨੇ ਬਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ 6 ਹੋਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਹੜੇ ਮਾਮਲੇ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਬਰੀ ਕਰ ਦਿੱਤਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2019 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ Lawrence Bishnoi ਨੂੰ ਅਦਾਲਤ ਨੇ ਬਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਦਾ ਨਾਮ ਜਿਹੜਾ ਹੈ ਮਲਕੀਅਤ ਹੈ, ਜਿਸ ਨੂੰ 2019 ਦੇ ਵਿੱਚ ਜਿਹੜੇ ਨੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਪਰਮਜੀਤ ਸਿੰਘ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਸਿਵਲ ਹਸਪਤਾਲ ਗਏ ਤੇ ਉੱਥੇ ਡਾਕਟਰਾਂ ਤੇ ਐਮਐਲਓ ਪ੍ਰਾਪਤ ਕਰਕੇ ਜਿਹੜੀ ਹੈ ਜ਼ਖਮੀਆਂ ਦੀ ਤੰਦਰੁਸਤ ਜਾਂਚ ਕੀਤੀ ਤੇ ਨਾਲ ਹੀ ਉਹਨਾਂ ਦਾ ਬਿਆਨ ਲਿੱਤਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਰੇਸ਼ ਅਗਰਵਾਲ ਠੇਕੇਦਾਰ ਜਿਹੜੇ ਨੇ ਉਸ ਦੀ ਕੋਠੀ ਨੰਬਰ 13R ਤੇ ਮਾਡਲ ਟਾਊਨ ਜਿਹੜਾ ਹੈ ਹੁਸ਼ਿਆਰਪੁਰ ਵਿਖੇ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਜਿਹੜਾ ਵਿਅਕਤੀ ਤੈਨਾਤ ਸੀ। ਸ਼ਾਮ ਲਗਭਗ 6:30 ਵਜੇ ਉਹ ਜਦੋਂ ਡਿਊਟੀ ਤੇ ਚਲਾ ਗਿਆ, ਉਸਨੇ ਜਿਹੜੇ ਘਰ ਦਾ ਗੇਟ ਬੰਦ ਕਰ ਦਿੱਤਾ ਤਾਂ ਸਾਹਮਣੋਂ ਡਿਊਟੀ ਤੇ ਨਰੇਸ਼ ਜਿਹੜਾ ਹੈ ਉਹ ਵਿਹੜੇ ਵਿੱਚ ਉਸ ਵੇਲੇ ਸ਼ਾਮਿਲ ਸੀਗਾ, ਜਦੋਂ 7:30 ਵਜੇ ਦੇ ਕਰੀਬ ਜਿਹੜੇ ਨੇ ਅਚਾਨਕ ਹੀ ਬਾਹਰੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈਆਂ ਗਈਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਗੋਲੀ ਉਸਦੇ ਜਿਹੜੇ ਖੱਬੇ ਗਿੱਟੇ ਤੇ ਵੱਜੀ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼ਿਕਾਇਤਕਰਤਾ ਨੇ ਜਿਹੜੇ ਅਲਾਰਮ ਵਜਾਇਆ ਅਤੇ ਨਰੇਸ਼ ਅਗਰਵਾਲ ਬਾਹਰ ਆਇਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਮਲਾਵਰ ਗੋਲੀਬਾਰੀ ਕਰਨ ਤੋਂ ਬਾਅਦ ਜਿਹੜੇ ਨੇ ਉੱਥੋਂ ਭੱਜ ਗਏ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਸ਼ਿਕਾਇਤਕਰਤਾ ਨੇ ਇਸ ਵਿਅਕਤੀ ਨੂੰ ਜੋ ਜ਼ਖਮੀ ਹੋਇਆ ਸੀ, ਸਿਕਿਉਰਿਟੀ ਗਾਰਡ ਦਾ ਕੰਮ ਤੇ ਤੈਨਾਤ ਸੀ, ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ 2019 ਤੋਂ ਇਹ ਮਾਮਲਾ ਚੱਲ ਰਿਹਾ ਸੀ, ਜਿਸ ਦੇ ਵਿੱਚ Advocate Pankaj Bedi ਜਿਹੜੇ ਨੇ ਉਹ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਐਡਵੋਕੇਟ ਜਿਹੜੇ ਨੇ ਪੰਕਜ ਬੇਦੀ, ਉਹਨਾਂ ਨੇ ਇਹ ਦੱਸਿਆ ਕਿ 2019 ਦੇ ਵਿੱਚ ਮਾਮਲੇ ਦੇ ਵਿੱਚ ਜਿਹੜਾ ਹੈ ਹੁਣ Lawrence Bishnoi ਨੂੰ ਕੋਰਟ ਐਡੀਸ਼ਨਲ ਸੈਸ਼ਨ ਕੋਰਟ ਜਿਹੜੇ ਨੇ ਹੁਸ਼ਿਆਰਪੁਰ ਦੇ ਵੱਲੋਂ ਜਿਹੜੀ ਹੈ ਹੁਣ ਬਰੀ ਕਰ ਦਿੱਤਾ ਗਿਆ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera TV ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Lawrence Bishnoi, ਗੈਂਗਸਟਰ Lawrence Bishnoi ਨੂੰ ਅੱਜ ਸੈਸ਼ਨ ਜੱਜ ਜਿਹੜਾ ਹੁਸ਼ਿਆਰਪੁਰ ਐਡੀਸ਼ਨਲ ਸੈਸ਼ਨ ਜੱਜ ਨੇ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। 2019 ਦਾ ਇਹ ਮਾਮਲਾ ਹੈ, ਜਦੋਂ ਇੱਕ ਸੇਵਾ ਮੁਕਤ ਫੌਜੀ ਜੋ ਸ਼ਰਾਬ ਠੇਕੇਦਾਰ ਦੀ ਕੋਠੀ ਤੇ ਤੈਨਾਤ ਸੀਗਾ ਤੇ ਅਚਾਨਕ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸਦੇ ਜਿਹੜੀ ਹੈ ਇੱਕ ਗੋਲੀ ਗਿੱਟੇ ਦੇ ਵਿੱਚ ਵੱਜੀ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦਾ ਇਲਾਜ ਹੋਇਆ। ਪਰ ਇਸ ਪੂਰੇ ਮਾਮਲੇ ਦੇ ਵਿੱਚ Lawrence Bishnoi ਸਮੇਤ ਜਿਹੜੇ ਪੰਜ ਹੋਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ Lawrence Bishnoi ਨੂੰ ਇਸ ਹੁਸ਼ਿਆਰਪੁਰ ਦੇ ਸੈਸ਼ਨ ਜਿਹੜੇ ਨੇ ਜੱਜ ਵੱਲੋਂ, ਐਡੀਸ਼ਨਲ ਸੈਸ਼ਨ ਜੱਜ ਵੱਲੋਂ ਜਿਹੜੇ ਨੇ ਬਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ 6 ਹੋਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਹੜੇ ਮਾਮਲੇ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਬਰੀ ਕਰ ਦਿੱਤਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2019 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ Lawrence Bishnoi ਨੂੰ ਅਦਾਲਤ ਨੇ ਬਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਦਾ ਨਾਮ ਜਿਹੜਾ ਹੈ ਮਲਕੀਅਤ ਹੈ, ਜਿਸ ਨੂੰ 2019 ਦੇ ਵਿੱਚ ਜਿਹੜੇ ਨੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਪਰਮਜੀਤ ਸਿੰਘ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਸਿਵਲ ਹਸਪਤਾਲ ਗਏ ਤੇ ਉੱਥੇ ਡਾਕਟਰਾਂ ਤੇ ਐਮਐਲਓ ਪ੍ਰਾਪਤ ਕਰਕੇ ਜਿਹੜੀ ਹੈ ਜ਼ਖਮੀਆਂ ਦੀ ਤੰਦਰੁਸਤ ਜਾਂਚ ਕੀਤੀ ਤੇ ਨਾਲ ਹੀ ਉਹਨਾਂ ਦਾ ਬਿਆਨ ਲਿੱਤਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਰੇਸ਼ ਅਗਰਵਾਲ ਠੇਕੇਦਾਰ ਜਿਹੜੇ ਨੇ ਉਸ ਦੀ ਕੋਠੀ ਨੰਬਰ 13R ਤੇ ਮਾਡਲ ਟਾਊਨ ਜਿਹੜਾ ਹੈ ਹੁਸ਼ਿਆਰਪੁਰ ਵਿਖੇ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਜਿਹੜਾ ਵਿਅਕਤੀ ਤੈਨਾਤ ਸੀ। ਸ਼ਾਮ ਲਗਭਗ 6:30 ਵਜੇ ਉਹ ਜਦੋਂ ਡਿਊਟੀ ਤੇ ਚਲਾ ਗਿਆ, ਉਸਨੇ ਜਿਹੜੇ ਘਰ ਦਾ ਗੇਟ ਬੰਦ ਕਰ ਦਿੱਤਾ ਤਾਂ ਸਾਹਮਣੋਂ ਡਿਊਟੀ ਤੇ ਨਰੇਸ਼ ਜਿਹੜਾ ਹੈ ਉਹ ਵਿਹੜੇ ਵਿੱਚ ਉਸ ਵੇਲੇ ਸ਼ਾਮਿਲ ਸੀਗਾ, ਜਦੋਂ 7:30 ਵਜੇ ਦੇ ਕਰੀਬ ਜਿਹੜੇ ਨੇ ਅਚਾਨਕ ਹੀ ਬਾਹਰੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈਆਂ ਗਈਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਗੋਲੀ ਉਸਦੇ ਜਿਹੜੇ ਖੱਬੇ ਗਿੱਟੇ ਤੇ ਵੱਜੀ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼ਿਕਾਇਤਕਰਤਾ ਨੇ ਜਿਹੜੇ ਅਲਾਰਮ ਵਜਾਇਆ ਅਤੇ ਨਰੇਸ਼ ਅਗਰਵਾਲ ਬਾਹਰ ਆਇਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਮਲਾਵਰ ਗੋਲੀਬਾਰੀ ਕਰਨ ਤੋਂ ਬਾਅਦ ਜਿਹੜੇ ਨੇ ਉੱਥੋਂ ਭੱਜ ਗਏ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਸ਼ਿਕਾਇਤਕਰਤਾ ਨੇ ਇਸ ਵਿਅਕਤੀ ਨੂੰ ਜੋ ਜ਼ਖਮੀ ਹੋਇਆ ਸੀ, ਸਿਕਿਉਰਿਟੀ ਗਾਰਡ ਦਾ ਕੰਮ ਤੇ ਤੈਨਾਤ ਸੀ, ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ 2019 ਤੋਂ ਇਹ ਮਾਮਲਾ ਚੱਲ ਰਿਹਾ ਸੀ, ਜਿਸ ਦੇ ਵਿੱਚ Advocate Pankaj Bedi ਜਿਹੜੇ ਨੇ ਉਹ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਐਡਵੋਕੇਟ ਜਿਹੜੇ ਨੇ ਪੰਕਜ ਬੇਦੀ, ਉਹਨਾਂ ਨੇ ਇਹ ਦੱਸਿਆ ਕਿ 2019 ਦੇ ਵਿੱਚ ਮਾਮਲੇ ਦੇ ਵਿੱਚ ਜਿਹੜਾ ਹੈ ਹੁਣ Lawrence Bishnoi ਨੂੰ ਕੋਰਟ ਐਡੀਸ਼ਨਲ ਸੈਸ਼ਨ ਕੋਰਟ ਜਿਹੜੇ ਨੇ ਹੁਸ਼ਿਆਰਪੁਰ ਦੇ ਵੱਲੋਂ ਜਿਹੜੀ ਹੈ ਹੁਣ ਬਰੀ ਕਰ ਦਿੱਤਾ ਗਿਆ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera TV ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Lawrence Bishnoi, ਗੈਂਗਸਟਰ Lawrence Bishnoi ਨੂੰ ਅੱਜ ਸੈਸ਼ਨ ਜੱਜ ਜਿਹੜਾ ਹੁਸ਼ਿਆਰਪੁਰ ਐਡੀਸ਼ਨਲ ਸੈਸ਼ਨ ਜੱਜ ਨੇ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। 2019 ਦਾ ਇਹ ਮਾਮਲਾ ਹੈ, ਜਦੋਂ ਇੱਕ ਸੇਵਾ ਮੁਕਤ ਫੌਜੀ ਜੋ ਸ਼ਰਾਬ ਠੇਕੇਦਾਰ ਦੀ ਕੋਠੀ ਤੇ ਤੈਨਾਤ ਸੀਗਾ ਤੇ ਅਚਾਨਕ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸਦੇ ਜਿਹੜੀ ਹੈ ਇੱਕ ਗੋਲੀ ਗਿੱਟੇ ਦੇ ਵਿੱਚ ਵੱਜੀ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦਾ ਇਲਾਜ ਹੋਇਆ। ਪਰ ਇਸ ਪੂਰੇ ਮਾਮਲੇ ਦੇ ਵਿੱਚ Lawrence Bishnoi ਸਮੇਤ ਜਿਹੜੇ ਪੰਜ ਹੋਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ Lawrence Bishnoi ਨੂੰ ਇਸ ਹੁਸ਼ਿਆਰਪੁਰ ਦੇ ਸੈਸ਼ਨ ਜਿਹੜੇ ਨੇ ਜੱਜ ਵੱਲੋਂ, ਐਡੀਸ਼ਨਲ ਸੈਸ਼ਨ ਜੱਜ ਵੱਲੋਂ ਜਿਹੜੇ ਨੇ ਬਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ 6 ਹੋਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਹੜੇ ਮਾਮਲੇ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਬਰੀ ਕਰ ਦਿੱਤਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2019 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ Lawrence Bishnoi ਨੂੰ ਅਦਾਲਤ ਨੇ ਬਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਦਾ ਨਾਮ ਜਿਹੜਾ ਹੈ ਮਲਕੀਅਤ ਹੈ, ਜਿਸ ਨੂੰ 2019 ਦੇ ਵਿੱਚ ਜਿਹੜੇ ਨੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਪਰਮਜੀਤ ਸਿੰਘ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਸਿਵਲ ਹਸਪਤਾਲ ਗਏ ਤੇ ਉੱਥੇ ਡਾਕਟਰਾਂ ਤੇ ਐਮਐਲਓ ਪ੍ਰਾਪਤ ਕਰਕੇ ਜਿਹੜੀ ਹੈ ਜ਼ਖਮੀਆਂ ਦੀ ਤੰਦਰੁਸਤ ਜਾਂਚ ਕੀਤੀ ਤੇ ਨਾਲ ਹੀ ਉਹਨਾਂ ਦਾ ਬਿਆਨ ਲਿੱਤਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਰੇਸ਼ ਅਗਰਵਾਲ ਠੇਕੇਦਾਰ ਜਿਹੜੇ ਨੇ ਉਸ ਦੀ ਕੋਠੀ ਨੰਬਰ 13R ਤੇ ਮਾਡਲ ਟਾਊਨ ਜਿਹੜਾ ਹੈ ਹੁਸ਼ਿਆਰਪੁਰ ਵਿਖੇ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਜਿਹੜਾ ਵਿਅਕਤੀ ਤੈਨਾਤ ਸੀ। ਸ਼ਾਮ ਲਗਭਗ 6:30 ਵਜੇ ਉਹ ਜਦੋਂ ਡਿਊਟੀ ਤੇ ਚਲਾ ਗਿਆ, ਉਸਨੇ ਜਿਹੜੇ ਘਰ ਦਾ ਗੇਟ ਬੰਦ ਕਰ ਦਿੱਤਾ ਤਾਂ ਸਾਹਮਣੋਂ ਡਿਊਟੀ ਤੇ ਨਰੇਸ਼ ਜਿਹੜਾ ਹੈ ਉਹ ਵਿਹੜੇ ਵਿੱਚ ਉਸ ਵੇਲੇ ਸ਼ਾਮਿਲ ਸੀਗਾ, ਜਦੋਂ 7:30 ਵਜੇ ਦੇ ਕਰੀਬ ਜਿਹੜੇ ਨੇ ਅਚਾਨਕ ਹੀ ਬਾਹਰੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਈਆਂ ਗਈਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਗੋਲੀ ਉਸ ਦੇ ਜਿਹੜੇ ਖੱਬੇ ਗਿੱਟੇ ਤੇ ਵੱਜੀ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼ਿਕਾਇਤਕਰਤਾ ਨੇ ਜਿਹੜੇ ਅਲਾਰਮ ਵਜਾਇਆ ਅਤੇ ਨਰੇਸ਼ ਅਗਰਵਾਲ ਬਾਹਰ ਆਇਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਮਲਾਵਰ ਗੋਲੀਬਾਰੀ ਕਰਨ ਤੋਂ ਬਾਅਦ ਜਿਹੜੇ ਨੇ ਉੱਥੋਂ ਭੱਜ ਗਏ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਸ਼ਿਕਾਇਤਕਰਤਾ ਨੇ ਇਸ ਵਿਅਕਤੀ ਨੂੰ ਜੋ ਜ਼ਖਮੀ ਹੋਇਆ ਸੀ, ਸਿਕਿਉਰਿਟੀ ਗਾਰਡ ਦਾ ਕੰਮ ਤੇ ਤੈਨਾਤ ਸੀ, ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ 2019 ਤੋਂ ਇਹ ਮਾਮਲਾ ਚੱਲ ਰਿਹਾ ਸੀ, ਜਿਸ ਦੇ ਵਿੱਚ Advocate Pankaj Bedi ਜਿਹੜੇ ਨੇ ਉਹ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਐਡਵੋਕੇਟ ਜਿਹੜੇ ਨੇ ਪੰਕਜ ਬੇਦੀ, ਉਹਨਾਂ ਨੇ ਇਹ ਦੱਸਿਆ ਕਿ 2019 ਦੇ ਵਿੱਚ ਮਾਮਲੇ ਦੇ ਵਿੱਚ ਜਿਹੜਾ ਹੈ ਹੁਣ Lawrence Bishnoi ਨੂੰ ਕੋਰਟ ਐਡੀਸ਼ਨਲ ਸੈਸ਼ਨ ਕੁਝ ਕੋਰਟ ਜਿਹੜੇ ਨੇ ਹੁਸ਼ਿਆਰਪੁਰ ਦੇ ਵੱਲੋਂ ਜਿਹੜੀ ਹੈ ਹੁਣ ਬਰੀ ਕਰ ਦਿੱਤਾ ਗਿਆ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera TV ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Lawrence Bishnoi, ਗੈਂਗਸਟਰ Lawrence Bishnoi ਨੂੰ ਅੱਜ ਸੈਸ਼ਨ ਜੱਜ ਜਿਹੜਾ ਹੁਸ਼ਿਆਰਪੁਰ ਐਡੀਸ਼ਨਲ ਸੈਸ਼ਨ ਜੱਜ ਨੇ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ। 2019 ਦਾ ਇਹ ਮਾਮਲਾ ਹੈ, ਜਦੋਂ ਇੱਕ ਸੇਵਾ ਮੁਕਤ ਫੌਜੀ ਜੋ ਸ਼ਰਾਬ ਠੇਕੇਦਾਰ ਦੀ ਕੋਠੀ ਤੇ ਤੈਨਾਤ ਸੀਗਾ ਤੇ ਅਚਾਨਕ ਹੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸਦੇ ਜਿਹੜੀ ਹੈ ਇੱਕ ਗੋਲੀ ਗਿੱਟੇ ਦੇ ਵਿੱਚ ਵੱਜੀ ਸੀ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਦਾ ਇਲਾਜ ਹੋਇਆ। ਪਰ ਇਸ ਪੂਰੇ ਮਾਮਲੇ ਦੇ ਵਿੱਚ Lawrence Bishnoi ਸਮੇਤ ਜਿਹੜੇ ਪੰਜ ਹੋਰ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਜ Lawrence Bishnoi ਨੂੰ ਇਸ ਹੁਸ਼ਿਆਰਪੁਰ ਦੇ ਸੈਸ਼ਨ ਜਿਹੜੇ ਨੇ ਜੱਜ ਵੱਲੋਂ, ਐਡੀਸ਼ਨਲ ਸੈਸ਼ਨ ਜੱਜ ਵੱਲੋਂ ਜਿਹੜੇ ਨੇ ਬਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ 6 ਹੋਰ ਜਿਹੜੇ ਵਿਅਕਤੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਹੜੇ ਮਾਮਲੇ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਬਰੀ ਕਰ ਦਿੱਤਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 2019 ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ Lawrence Bishnoi ਨੂੰ ਅਦਾਲਤ ਨੇ ਬਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵਿਅਕਤੀ ਦਾ ਨਾਮ ਜਿਹੜਾ ਹੈ ਮਲਕੀਅਤ ਹੈ, ਜਿਸ ਨੂੰ 2019 ਦੇ ਵਿੱਚ ਜਿਹੜੇ ਨੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਪਰਮਜੀਤ ਸਿੰਘ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਸਿਵਲ ਹਸਪਤਾਲ ਗਏ ਤੇ ਉੱਥੇ ਡਾਕਟਰਾਂ ਤੇ ਐਮਐਲਓ ਪ੍ਰਾਪਤ ਕਰਕੇ ਜਿਹੜੀ ਹੈ ਜ਼ਖਮੀਆਂ ਦੀ ਤੰਦਰੁਸਤ ਜਾਂਚ ਕੀਤੀ ਤੇ ਨਾਲ ਹੀ ਉਹਨਾਂ ਦਾ ਬਿਆਨ ਲਿੱਤਾ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਰੇਸ਼ ਅਗਰਵਾਲ ਠੇਕੇਦਾਰ ਜਿਹੜੇ ਨੇ ਉਸ ਦੀ ਕੋਠੀ ਨੰਬਰ 13R ਤੇ ਮਾਡਲ ਟਾਊਨ ਜਿਹੜਾ ਹੈ ਹੁਸ਼ਿਆਰਪੁਰ ਵਿਖੇ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਜਿਹੜਾ ਵਿਅਕਤੀ ਤੈਨਾਤ ਸੀ। ਸ਼ਾਮ ਲਗਭਗ 6:30 ਵਜੇ ਉਹ ਜਦੋਂ ਡਿਊਟੀ ਤੇ ਚਲਾ ਗਿਆ, ਉਸਨੇ ਜਿਹੜੇ ਘਰ ਦਾ ਗੇਟ ਬੰਦ ਕਰ ਦਿੱਤਾ ਤਾਂ ਸਾਹਮਣੋਂ ਡਿਊਟੀ ਤੇ ਨਰੇਸ਼ ਜਿਹੜਾ ਹੈ ਉਹ ਵਿਹੜੇ ਵਿੱਚ ਉਸ ਵੇਲੇ ਸ਼ਾਮਿਲ ਸੀਗਾ, ਜਦੋਂ ਸਾਢੇ